तेरे इंतजार में बैठा कोई रास्ता ताके, तेरी आहट सुनने को बेकरार है कब से। तू नहीं है फिर भी लगता है हो यहीं कहीं, कुछ बातें थी कहनी जो कही नहीं कभी। ਵਾਹ, ਕਈ ਵਾਰ ਤਾਂ ਨਾਜਰਾ ਤੂੰ ਸ਼ਿਵ ਕੁਮਾਰ ਬਟਾਲਵੀ ਨੂੰ ਪਿੱਛੇ ਛੱਡ ਦਿੰਦਾ। कुछ बातें थी कहनी जो कही नहीं कभी। ਮਿਸ਼ਰੀ ਜੀ, ਮੈਂ ਦੋ ਘੰਟੇ ਤੋਂ ਤੁਹਾਡਾ ਇੰਤਜ਼ਾਰ ਕਰ ਰਿਹਾ, ਤੁਹਾਨੂੰ ਮੇਰੇ ਟਾਈਮ ਦੀ ਕਦਰ ਹੀ ਹੈ ਨਹੀਂ।
ਨਾਜਰ ਜੀ, ਤੁਹਾਨੂੰ ਵੀ ਤਾਂ ਪਤਾ ਹੀ ਹੈ ਨਾ, ਘਰ ਚੋਂ ਨਿਕਲਣਾ ਬਹੁਤ ਔਖਾ ਹੁੰਦਾ ਆ। ਮੈਂ ਨਾ ਤੁਹਾਡੇ ਵਾਸਤੇ ਗਿਫਟ ਲੈ ਕੇ ਆਈ ਆ।
ਗਿਫਟ? ਗਿਫਟ ਤਾਂ ਮੈਂ ਵੀ ਤੁਹਾਡੇ ਵਾਸਤੇ ਲੈ ਕੇ ਆਇਆ, ਤੁਹਾਡੇ ਵਰਗਾ ਹੀ ਸੋਹਣਾ ਸੁਨੱਖਾ।
ਨਹੀਂ ਨਹੀਂ, ਪਹਿਲਾ ਗਿਫਟ ਮੈਂ ਤੁਹਾਨੂੰ ਦਿਖਾਉਂਗੀ। ਦੇਖੋ, ਮੈਂ ਤੁਹਾਡੇ ਵਾਸਤੇ ਨਾ ਬਦਾਮਾਂ ਵਾਲੀ ਖੀਰ ਲੈ ਕੇ ਆਈ ਆ, ਉਹ ਵੀ ਆਪਣੇ ਹੱਥੀਂ ਬਣਾ ਕੇ।
ਅੱਛਾ ਜੀ, ਆਪਦੇ ਹੱਥਾਂ ਨਾਲ?
ਹਾਂਜੀ,
ਫਿਰ ਤਾਂ ਮੈਂ ਜ਼ਰੂਰ ਖਾਊਂਗਾ।
ਮੇਰੇ ਬਾਪੂ ਜੀ ਨੂੰ ਨਾ ਬਹੁਤ ਪਸੰਦ ਸੀ।
ਅੱਛਾ,
ਤੁਹਾਨੂੰ ਦੇਖ ਕੇ ਨਾ ਮੈਨੂੰ ਬਾਪੂ ਜੀ ਦੀ ਯਾਦ ਆ ਜਾਂਦੀ ਹੈ। ਅੰਕਲ ਜੀ, ਕੀ ਹੋਇਆ?
ਫੇਰ ਅੰਕਲ? ਤੁਹਾਨੂੰ ਕਿੰਨੇ ਵਾਰੀ ਕਿਹਾ ਮੈਨੂੰ ਅੰਕਲ ਨਹੀਂ ਕਹਿਣਾ। ਮੈਨੂੰ ਦੱਸੋ, ਮੈਂ ਤੁਹਾਨੂੰ ਅੰਕਲ ਲੱਗਦਾ?
ਹਾਂ, ਨਾ।
ਮਿਸ਼ਰੀ ਜੀ, ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਮੇਰੀ ਉਮਰ ਕਿੰਨੀ ਕੁ ਹੈ? ਪੱਚੀ ਸਾਲ।
ਪੱਚੀ ਸਾਲ?
ਰਾਤਾਂ ਕੱਢ ਕੇ।
ਪਰ ਰਾਤਾਂ ਕਿਉਂ ਕੱਢਣੀਆਂ?
ਮੈਨੂੰ ਦੱਸੋ, ਜਦੋਂ ਕੋਈ ਬੰਦਾ ਕਿਸੇ ਦੇ ਨੌਕਰੀ ਕਰਦਾ, ਉਹ ਇੱਕ ਦੋ ਦਿਨ ਛੁੱਟੀ ਕਰੇ, ਉਹਦੀ ਤਨਖਾਹ ਕੱਟੀ ਜਾਂਦੀ ਹੈ ਨਾ?
ਹੂੰ
ਕੱਟੀ ਜਾਂਦੀ ਕਿ ਨਹੀਂ ਕੱਟੀ ਜਾਂਦੀ?
ਹਾਂ,
ਬਸ ਫਿਰ ਇਸੇ ਤਰ੍ਹਾਂ ਮੈਂ ਆਪਦੀ ਜ਼ਿੰਦਗੀ ਚੋਂ ਰਾਤਾਂ ਕੱਢ ਕੇ ਬਾਹਰ ਸੁੱਟਤੀਆਂ, ਫਿਰ ਬਚਿਆ ਨਾ ਮੈਂ ਪੱਚੀਆਂ ਦਾ।
ਪਰ ਤੁਹਾਡੇ ਤਾਂ ਬਾਲ ਵੀ ਚਿੱਟੇ ਹੋ ਗਏ ਨੇ ਅੰਕਲ ਜੀ।
ਫਿਰ ਅੰਕਲ ਜੋ ਮੈਂ ਨਹੀਂ ਤੁਹਾਡੇ ਨਾਲ ਬੋਲਦਾ।
ਤੁਸੀਂ ਤਾਂ ਗੁੱਸਾ ਹੀ ਹੋ ਗਏ।
ਆਹੋ, ਹੋ ਗਿਆ ਗੁੱਸੇ।
ਚੱਲ ਛੱਡੋ, ਤੁਸੀਂ ਮੈਨੂੰ ਤਾਂ ਗਿਫਟ ਦਿਓ, ਮੇਰੇ ਵਾਸਤੇ ਕੀ ਲੈ ਕੇ ਆਏ ਸੀ?
ਹੈ ਨਹੀਂ ਗਿਫਟ, ਇਹ ਮੈਂ ਕਿਸੇ ਹੋਰ ਲਈ ਲਿਆਂਦਾ ਸੀ।
ਰੁਕੋ ਤਾਂ ਸਹੀ ਨਾਜਰ ਅੰਕਲ ਜੀ।
ਓਏ ਉੱਠ ਪਾ ਪਿਓ ਵਾ, ਕਿਵੇਂ ਪਿਆ ਹੀ ਰਹੇਗਾ? ਉਹ ਕੁਝ ਦੱਸੇਗਾ ਵੀ।
ਨਾਜਰ ਸਿੰਘ ਜੀ, ਤੁਸੀਂ ਮੰਨਦੇ ਹੋ ਇੱਕ ਚੰਗੇ ਮਿਊਜ਼ਿਕ ਲਈ ਇੱਕ ਚੰਗੇ ਸਾਜ਼ ਦੀ ਲੋੜ ਹੁੰਦੀ ਹੈ?
ਹਾਂਜੀ, ਮੰਨਦਾ ਜੀ।
ਚੰਗੇ ਸੁਰ ਲਈ ਚੰਗੀ ਆਵਾਜ਼ ਦੀ ਲੋੜ ਹੁੰਦੀ ਹੈ।
ਇਹ ਵੀ ਮੰਨਦਾ।
ਉਸੇ ਤਰ੍ਹਾਂ ਕੁੜੀ ਪਟਾਉਣ ਲਈ ਜਵਾਨ ਹੋਣ ਦੀ ਜ਼ਰੂਰਤ ਹੁੰਦੀ ਹੈ।
ਇਹ ਨਹੀਂ ਮੈਂ ਮੰਨਦਾ। ਇੱਥੇ ਬੈਠਾ ਮਜ਼ਾਕ ਕਰੀ ਜਾਣਾ, ਕਹਿਣਾ ਕੀ ਚਾਹਣਾ?
ਮੈਂ ਕਹਿਣਾ ਚਾਹਣਾ, ਹਰ ਕੰਮ ਕਰਨ ਲਈ ਇੱਕ ਟਾਈਮ ਹੁੰਦਾ ਜਿਹੜਾ ਕਿ ਤੁਹਾਡਾ ਨਿਕਲ ਚੁੱਕਿਆ।
ਸੁੰਦਰਾ, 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 ਅਹਿਸਾਨ ਫਰਾਮੋਸ਼, ਅਹਿਸਾਨ ਫਰਾਮੋਸ਼, ਅਹਿਸਾਨ ਫਰਾਮੋਸ਼। ਭੁੱਲ ਗਏ ਕਿ ਉਸ ਦਿਨ ਤੈਨੂੰ ਲੋਕਾਂ ਤੋਂ ਮੈਂ ਜੇ ਨਾ ਬਚਾਉਂਦਾ, ਲੋਕਾਂ ਨੇ ਤੈਨੂੰ ਨਿੱਕਾ ਨਿੱਕਾ ਕਰਕੇ ਵੱਢ ਦੇਣਾ ਸੀ, ਕੱਦੂ ਵਾਂਗੂ ਛਿੱਲ ਦੇਣਾ ਸੀ। ਅੱਜ ਤੂੰ ਇੱਥੇ ਬੈਠਾ ਗਿਆਨ ਵੰਡਦਾ ਕਿ ਮੇਰੀ ਉਮਰ ਨਿਕਲ ਗਈ।
ਨਾਜਰ ਸਿੰਘ ਜੀ, ਤੁਸੀਂ ਬੜੀ ਛੇਤੀ ਗੁੱਸੇ ਵਿੱਚ ਆ ਜਾਂਦੇ ਹੋ। ਤੁਸੀਂ ਉਹ ਕਹਾਵਤ ਨਹੀਂ ਸੁਣੀ, ਮੁਸੀਬਤ ਵਿੱਚ ਗਧੇ ਨੂੰ ਬਾਪ ਬਣਾਉਣਾ ਪੈਂਦਾ?
ਚੰਗਾ ਬਣਾਇਆ ਤੈਨੂੰ ਬਾਪ। ਪਿਓ ਜੀ, ਦੱਸੋ ਹੁਣ ਕਰਨਾ ਕੀ?
ਕਰਨਾ ਕੀ ਹੈ, ਬਿਲਡਿੰਗ ਤਾਂ ਠੀਕ ਠਾਕ ਹੈ, ਇਸ ਨੂੰ ਡੈਕੋਰੇਟ ਕਰਨਾ ਪੈਣਾ।
ਡੈਕੋਰੇਟ?
ਹਾਂ ਹਾਂ, ਡੈਕੋਰੇਟ।
वो जो टूट कर बिखरा नहीं करते गुलाब, अक्सर फिर से खिल जाया करते हैं। ਓਏ ਹੋਏ ਹੋਏ ਹੋਏ, ਕੀ ਲਿਖ ਬੈਠਾ, ਕੀ ਲਿਖ ਬੈਠਾ। बहारो फूल बरसाओ, मेरा महबूब आया है, मेरा महबूब आया। फूल तो और भी बहुत हैं, पर मुझे गुलाब पसंद है। लड़कियां तो और भी बहुत हैं, पर मुझे आप पसंद है।
ਨਾਜਰ ਜੀ, ਤੁਸੀਂ ਆਪਣਾ ਆਹ ਕੀ ਰੰਗ ਰੂਪ ਬਣਾ ਰੱਖਿਆ ਹੈ?
ਕੀ ਹੋਇਆ, ਤੁਹਾਨੂੰ ਪਸੰਦ ਨਹੀਂ ਆਇਆ?
ਨਹੀਂ ਨਹੀਂ, ਬਹੁਤ ਪਸੰਦ ਆਇਆ। ਹੁਣ ਬਣੀ ਨਾ ਗੱਲ। ਮੈਨੂੰ ਤਾਂ ਐਂ ਲੱਗ ਰਿਹਾ ਜਿਵੇਂ ਮੇਰੇ ਸਾਹਮਣੇ ਨਾ ਇੱਕ ਹੱਟਾ ਕੱਟਾ ਨੌਜਵਾਨ ਖੜਿਆ ਹੋਵੇ।
ਹੱਟਾ ਕੱਟਾ ਨੌਜਵਾਨ। Thank you ਸੁੰਦਰ ਜੀ।
ਨਾਜਰ ਜੀ, ਤੁਸੀਂ ਇਕੱਲੇ ਕਿਹਦੇ ਨਾਲ ਗੱਲਾਂ ਕਰੀ ਜਾਂਦੇ ਹੋ?
ਕਿਸੇ ਨਾਲ ਨਹੀਂ ਜੀ, ਇਹ ਤਾਂ ਬਸ ਖੁਸ਼ੀ ਦੇ ਮਾਰੇ ਮੇਰੇ ਬੋਲ ਆਪਣੇ ਆਪ ਹੀ ਢੋਲਕੀ ਵਾਂਗੂ ਵੱਜੀ ਜਾਂਦੇ ਆ। ਮਿਸ਼ਰੀ ਜੀ, ਮੈਂ ਨਾ ਜੀ ਤੁਹਾਨੂੰ ਕੁਝ ਤੁਹਾਨੂੰ ਕੁਝ ਕਹਿਣਾ ਚਾਹੁੰਦਾ ਜੀ।
ਕਹੋ।
ਜੀ ਮੈਂ ਨਾ ਜੀ ਪ- ਪਤਾ ਜੀ ਤੁਸੀਂ ਨਾ ਜੀ ਮੈਨੂੰ ਜੀ, ਨਹੀਂ ਨਹੀਂ, ਮੈਂ ਜੀ ਤੁਹਾਨੂੰ ਜੀ।
ਤੁਸੀਂ ਕੀ ਤੂੰ ਤੂੰ ਮੈਂ ਮੈਂ ਕਰੀ ਜਾਂਦੇ ਹੋ? ਅੱਗੇ ਵੀ ਬੋਲੋ ਨਾ।
ਉਹ ਨਾ ਜੀ, ਮੈਂ ਮੈਂ ਨਾ ਜੀ, ਮੈਂ ਜੀ ਤੁਹਾਨੂੰ ਜੀ, ਮੈਂ ਤੁਹਾਨੂੰ ਜੀ ਗੁ- ਗੁਲਾਬ ਦੇਣਾ ਚਾਹੁੰਦਾ ਜੀ।
ਹਾਏ ਵੇ ਰੱਬਾ, ਇੱਕ ਫੁੱਲ ਫੜਾਉਣ ਲੱਗੀ ਵੀ ਇੰਨੀ ਘਬਰਾਹਟ। ਅੰਕਲ ਜੀ।
ਅੰਕਲ ਨਹੀਂ ਕਹਿਣਾ।
ਫੁੱਲ ਨਾ ਬਹੁਤ ਸੋਹਣਾ ਆ, ਜਮਾਂ ਤੁਹਾਡੇ ਵਰਗਾ।
ਮੇਰੇ ਵਰਗਾ?
ਹਾਂਜੀ, ਤੁਹਾਡੇ ਵਰਗਾ ਗੋਲ ਮਟੋਲ। ਹੁਣ ਦੇਖੀ ਜਾਓਗੇ ਕਿ ਜਾਂ ਇਹਨੂੰ ਮੇਰੇ ਵਾਲਾਂ ਵਿੱਚ ਵੀ ਲਾਉਂਗੇ?
ਜ਼ਰੂਰ ਜੀ, ਕਿਉਂ ਨਹੀਂ, ਜ਼ਰੂਰ ਲਾਉਂਗਾ। ਲਾ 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 ला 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 ला।
ਬਾਈ, ਤੂੰ ਬਾਹਲਾ ਹੀ ਖੁਸ਼ ਲੱਗਦਾ, ਮੈਨੂੰ ਲੱਗਦਾ ਬਦਾਮਾਂ ਵਾਲੇ ਸਰਬਤ ਦਾ ਅਸਰ ਖਾਸਾ ਹੋ ਗਿਆ।
ऐसा लगा खुदा ने रख दिया हमारे दिल पे हाथ, लिया नाम हमारा उन्होंने कुछ ऐसी अदा के साथ।
ਬਾਈ, ਮੇਰੀ ਗੱਲ ਸੁਣ ਲੈ, ਆ ਗੰਦੀਆਂ ਗੰਦੀਆਂ ਹਰਕਤਾਂ ਜਿਹੀਆਂ ਨਾ ਕਰ, ਮੈਨੂੰ ਡਰ ਲੱਗਦਾ।
तेरी हर अदा मोहब्बत सी लगती है, एक पल की जुदाई मुद्दत सी लगती है। पहले नहीं अब सोचने लगे हैं हम, जिंदगी के हर लम्हे में तुम्हारी जरूरत सी लगती है।
ਬਾਈ ਮੇਰੀ।
ਸਾਲਿਆ, ਤੇਰੀ ਜ਼ਰੂਰਤ ਕਿਹਨੂੰ ਹੈ? ਮੈਂ ਤਾਂ ਆਪਣੀ ਮਲਕਾ ਹੁਸਨ ਦੀ ਗੱਲ ਕਰ ਰਿਹਾ। ਅੱਜ ਸੰਗੀਤ ਨੂੰ ਸਾਜ਼, ਸੁਰ ਨੂੰ ਆਵਾਜ਼, ਸਬਜ਼ੀ ਨੂੰ ਪਿਆਜ਼ ਮਿਲ ਗਿਆ। ਉਹ ਕੀ ਬੋਲ ਬੈਠਾ, ਕੀ ਬੋਲ ਬੈਠਾ।
ਬਾਈ, ਮੈਨੂੰ ਐ ਲੱਗਦਾ ਵੀ ਭਾਬੀ ਨਾਲ ਨਾ ਤੇਰੀ ਪੱਕੀ ਸੈਟਿੰਗ ਹੋ ਗਈ।
ਸਾਲਾ ਨਾ ਹੋਵੇ ਤਾਂ ਤੂੰ ਕਰੇ ਤਾਂ ਮੁਹੱਬਤ, ਮੈਂ ਕਰਾਂ ਤੇ ਸੈਟਿੰਗ। ਖਬਰਦਾਰ ਜੇ ਆਪਦੀ ਭਾਬੀ ਬਾਰੇ ਇੱਕ ਵੀ ਲਫ਼ਜ਼ ਬੋਲਿਆ ਤਾਂ। ਗਿਆ ਅੱਜ ਮੈਂ ਉਹਦੇ ਵਾਲਾਂ ਨੂੰ ਸਹਿਲਾਇਆ, ਉਹਦੇ ਵਾਲਾਂ 'ਚ ਫੁੱਲ ਟੰਗਿਆ। ਜਾ ਜਾ ਮੇਰੇ ਵਾਸਤੇ ਬਦਾਮਾਂ ਵਾਲਾ ਸ਼ਰਬਤ ਬਣਾ ਕੇ ਲਿਆ, ਅੱਜ ਮੈਨੂੰ ਐਨਰਜੀ ਦੀ ਲੋੜ ਆਏ।
ਠੀਕ ਆ ਬਾਈ, ਬਣਾ ਦੇਣਾ। ਕਿਉਂ ਨਹੀਂ ਬਣਾਉਂਗਾ, ਜ਼ਰੂਰ ਬਣਾਉਂਗਾ। ਮੈਂ ਵੀ ਪੀਊਂਗਾ ਕਿਉਂਕਿ ਮੈਨੂੰ ਵੀ ਐਨਰਜੀ ਦੀ ਲੋੜ ਹੈ, ਕਿਉਂਕਿ ਮੈਂ ਵੀ ਅੱਜ ਮਿਸਰੀ ਭਾਬੀ ਨੂੰ ਮਿਲ ਕੇ ਆਇਆ। ਹਾਏ ਹਾਏ, ਮੇਰੀ ਮਿਸਰੀ ਭਾਬੀ ਸੰਭਰੀ ਜਾਂਦੀ ਹੈ। ਮਿਸਰੀ ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੱਦਾਂ, ਠੀਕ ਹੋ ਤੁਸੀਂ?
ਮੈਂ ਠੀਕ ਹਾਂ ਭਾਬੀ ਜੀ।
ਬੋਦਾ ਜੀ, ਇੱਕ ਗੱਲ ਕਹਾਂ ਤੁਹਾਨੂੰ?
ਭਾਬੀ ਜੀ, ਚਾਹੇ ਦੋ ਗੱਲਾਂ ਕਹੋ।
ਦੋ ਨਹੀਂ, ਇੱਕੋ ਹੀ ਕਹਿਣੀ ਸੀ।
ਚਲੋ ਕਹੋ ਭਾਬੀ ਜੀ।
ਅੱਜ ਨਾ ਤੁਸੀਂ ਸ਼ਾਹਰੁਖ ਖਾਨ ਵਰਗੇ ਲੱਗਦੇ ਪਏ ਹੋ।
ਭਾਬੀ ਜੀ, ਇਹ ਸਭ ਨਾ ਤੁਹਾਡੀਆਂ ਬਿੱਲੀਆਂ ਨਜ਼ਰਾਂ ਦਾ ਕਮਾਲ ਹੈ, ਵਰਨਾ ਬੋਦਾ ਚੀਜ਼ ਕੀ ਸੀ। ਜਦੋਂ ਮੈਂ ਸੁਣਿਆ ਭਾਬੀ ਜੀ ਵੀ ਤੁਸੀਂ ਨੇ ਮੈਨੂੰ ਮਾਫ ਕਰਤਾ, ਮੈਂ ਘਰੋਂ ਨਾ ਭੱਜਿਆ ਹੀ ਆਇਆ, ਭੱਜਿਆ ਹੀ ਆਇਆ ਭਾਬੀ ਜੀ।
ਹਾਂ ਹਾਂ, ਮੈਂ ਤੁਹਾਨੂੰ ਮਾਫ ਕਰਤਾ ਤੇ ਮੈਂ ਨਾ ਤੁਹਾਨੂੰ ਬਹੁਤ ਯਾਦ ਕਰੀ ਜਾਂਦੀ ਸੀਗੀ।
ਅੱਛਾ ਭਾਬੀ ਜੀ, ਤਾਂ ਹੀ ਭਾਬੀ ਜੀ ਮੈਨੂੰ ਸਵੇਰ ਦੀਆਂ ਨਾ ਅੱਜ ਹੱਛ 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 ਸਿੱਕਾਂ ਆਈ ਜਾਂਦੀਆਂ ਨੇ। ਤੇ ਭਾਬੀ ਜੀ ਇੱਕ ਵਾਰੀ ਹੋਰ ਕਿਹੋ।
ਮੈਂ ਨਾ ਤੁਹਾਨੂੰ ਬਹੁਤ ਜ਼ਿਆਦਾ ਯਾਦ ਕਰਦੀ ਸੀ।
ਭਾਬੀ ਜੀ, ਹੁਣ ਜੇ ਮੈਂ ਮਰ ਵੀ ਜਾਵਾਂ ਨਾ, ਮੈਨੂੰ ਕੋਈ ਅਫਸੋਸ ਨਹੀਂ ਹੋਣਾ।
ਜੇ ਤੂੰ ਮਰ ਗਿਆ ਤਾਂ ਫਿਰ ਮੇਰੇ ਕਿਸ ਕੰਮ ਦਾ?
ਭਾਬੀ ਜੀ, ਤੁਸੀਂ ਕੁਛ ਕਿਹਾ?
ਨਹੀਂ ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ। ਮੈਂ ਤਾਂ ਬਸ ਐ ਕਹਿੰਦੀ ਸੀ, ਹਜੇ ਮੇਰੇ ਸਾਰੇ ਘਰ ਦਾ ਕੰਮ ਪਿਆ, ਮੈਨੂੰ ਐ ਨਹੀਂ ਸਮਝ ਆਉਂਦੀ ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ। ਹਾਏ ਰੱਬਾ, ਉੱਤੋਂ ਮੇਰਾ ਲੱਕ ਵੀ ਦਰਦ ਹੋਈ ਜਾਂਦਾ।
ਭਾਬੀ ਜੀ, ਤੁਹਾਡੀ ਤਬੀਅਤ ਤਾਂ ਠੀਕ ਹੈ?
ਹਾਂ ਹਾਂ, ਮੈਂ ਤਾਂ ਬਿਲਕੁਲ ਠੀਕ ਆ, ਕੋਈ ਨਹੀਂ, ਕਰ ਲਾਂਗੀ ਮੈਂ ਆਪੇ ਸਾਰਾ ਘਰ ਦਾ ਕੰਮ।
ਭਾਬੀ ਜੀ, ਤੁਸੀਂ ਕਰੋਗੇ ਕੰਮ? ਮੇਰੇ ਹੁੰਦੇ ਨਹੀਂ ਭਾਬੀ ਜੀ, ਤੁਸੀਂ ਬੈਠੋ, ਮੈਂ ਕਰੂੰਗਾ ਕੰਮ।
ਬੋਦਾ ਜੀ, ਜੇ ਤੁਸੀਂ ਘਰ ਦੇ ਝਾੜੂ ਪੋਚੇ ਕਰੋਗੇ ਤਾਂ ਮੈਂ ਬੈਠਾਂਗੀ, ਇਹ ਸਭ ਨਾ ਮੈਨੂੰ ਚੰਗਾ ਨਹੀਂ ਲੱਗਣਾ।
ਭਾਬੀ ਜੀ, ਜੇ ਤੁਸੀਂ ਬੈਠੋਗੇ ਮੈਨੂੰ ਚੰਗਾ ਲੱਗਣਾ ਤੇ ਕੰਮ ਮੈਂ ਕਰੂੰਗਾ।
ਜੇ ਤੁਸੀਂ ਇੰਨੀ ਜਿੱਦ ਕਰ ਰਹੇ ਹੋ ਤਾਂ ਆਹ ਫੜੋ ਝਾੜੂ, ਕਰ ਲਓ ਕੰਮ ਫਿਰ।
ਠੀਕ ਹੈ ਭਾਬੀ ਜੀ, ਤੁਸੀਂ ਬੈਠ ਜਾਓ, ਮੈਂ ਕਰਦਾ ਕੰਮ। ਭਾਬੀ ਜੀ, ਮੈਂ ਸਾਰਾ ਕੰਮ ਕਰਤਾ।
ਸਾਰਾ ਕੰਮ ਕਰਤਾ?
ਹਾਂ ਭਾਬੀ ਜੀ, ਮੈਂ ਦੇਖੋ ਵਿਹੜੇ ਦੇ ਵਿੱਚ ਝਾੜੂ ਵੀ ਲਾਤਾ, ਵਿਹੜਾ ਦੇਖੋ ਕਿਵੇਂ ਚਮਕਦਾ। ਤੇ ਭਾਬੀ ਜੀ, ਮੈਂ ਸਾਰੇ ਕੱਪੜੇ ਧੋਤੇ ਤੇ ਤਾਰ ਉੱਤੇ ਸੁੱਕਣੇ ਵੀ ਲਾਤੇ। ਭਾਬੀ ਜੀ, ਮੈਂ ਸਾਰੇ ਭਾਂਡੇ ਮਾਂਜਤੇ, ਸਾਫ਼ ਕਰਕੇ ਸਾਰੇ ਭਾਂਡੇ ਅੰਦਰ ਰਸੋਈ ਦੇ ਵਿੱਚ ਚਿਣ ਵੀ ਦਿੱਤੇ। ਹੋਰ ਤਾਂ ਹੋਰ ਭਾਬੀ ਜੀ, ਅੰਦਰ ਫਰਸ਼ ਤੇ ਮੈਂ ਸਾਰੇ ਪੋਚਾ ਲਾਤਾ। ਤੇ ਭਾਬੀ ਜੀ, ਆਹ ਤੁਹਾਡਾ ਲੱਕ ਦੁਖਦਾ ਸੀ, ਤੁਸੀਂ ਲੰਮੇ ਪਾਓ, ਮੈਂ ਦੱਬ ਦਿੰਦਾ।
ਨਹੀਂ ਨਹੀਂ ਬੋਦਾ ਜੀ, ਦੇਖੋ ਤੁਸੀਂ ਸਾਰਾ ਕੰਮ ਕਰਤਾ, ਕੰਮ ਦੇਖ ਕੇ ਨਾ ਅਸਲ 'ਚ ਮੇਰਾ ਸਾਰਾ ਦਰਦ ਜਿਹੜਾ ਸੀ ਛੂਮੰਤਰ ਹੋ ਗਿਆ।
ਸੱਚੀ ਭਾਬੀ ਜੀ?
ਤੁਸੀਂ ਏਦਾਂ ਕਰੋ, ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਨਾ ਵਧੀਆ ਜੀ ਕਰਾਰੀ ਜੀ ਚਾਹ ਬਣਾ ਕੇ ਲੈ ਕੇ ਆਉਣੀ ਆ, ਉਹ ਵੀ ਆਪਣੇ ਹੱਥਾਂ ਨਾਲ ਲੌਂਗ ਇਲਾਇਚੀਆਂ ਵਾਲੀ।
ਠੀਕ ਹੈ ਭਾਬੀ ਜੀ। ਭਾਬੀ ਦੇ ਹੱਥਾਂ ਦੀ ਚਾਹ, ਮਿਸਰੀ ਭਾਬੀ ਦੇ ਹੱਥਾਂ ਦੀ ਚਾਹ, ਮੇਰੀ ਜਾਨ ਮਿਸਰੀ ਦੇ ਹੱਥਾਂ ਦੀ ਚਾਹ। ਹਾਏ ਓਏ ਰੱਬਾ, ਹਾਏ ਓਏ ਰੱਬਾ, ਇੰਨੀਆਂ ਖੁਸ਼ੀਆਂ ਲੈ ਕੇ ਕਿੱਥੇ ਜਾਊਂਗਾ ਮੈਂ, ਕਿੱਥੇ ਜਾਊਂਗਾ ਮੈਂ, ਕਿੱਥੇ ਜਾਊਂਗਾ ਮੈਂ। ਇੱਕ ਗੱਲ ਤਾਂ ਜ਼ਰੂਰ ਹੈ, ਮਿਸਰੀ ਭਾਬੀ ਦੇ ਦਿਲ ਵਿੱਚ ਮੇਰੇ ਲਈ ਪਿਆਰ ਆ, ਨਹੀਂ ਉਹ ਆਪਦੇ ਹੱਥਾਂ ਨਾਲ ਮੈਨੂੰ ਚਾਹ ਕਿਉਂ ਬਣਾ ਕੇ ਦਿੰਦੀ?
ਬੋਦਾ ਜੀ, ਆ ਲਓ ਚਾਹ। ਇਹ ਕੋਈ ਆਮ ਚਾਹ ਨਹੀਂ, ਇਹ ਨਾ ਬਹੁਤ ਹੀ ਪਿਆਰ ਨਾਲ ਬਣਾਈ ਹੋਈ ਤੁਹਾਡੇ ਵਾਸਤੇ ਖਾਸ ਚਾਹ ਆ।
ਹਾਏ ਕਿੰਨੇ ਕੋਮਲ ਹੱਥ ਸੀ। ਬਦਾਮਾਂ ਦਾ ਸ਼ਰਬਤ ਹੁਣੀ ਜਾ ਕੇ ਬਣਾਉਣਾ। ਲੈ ਬਾਈ ਸ਼ਰਬਤ।
ਲਿਆ।
ਬਾਈ ਨਾਜਰਾ, ਅੱਜ ਸ਼ਾਮ ਨੂੰ ਵੀ ਬਣਾ ਲਈ ਸ਼ਰਬਤ।
ਬਣਾ ਲਾ। ਨਾ ਗੱਲ ਸੁਣੋ, ਪਹਿਲਾਂ ਤੈਨੂੰ ਸਰਬਤ ਬਣਾਉਣ ਲਈ ਕਹਿੰਦਾ ਸੀ, ਉਦੋਂ ਬੜੀਆਂ ਤੇਰੇ ਖੱਲੀਆਂ ਪੈਂਦੀਆਂ ਸੀ, ਹੁਣ ਤੂੰ ਸ਼ਾਮ ਨੂੰ ਵੀ ਬਣਾਉਣ ਲਈ ਕਹਿੰਦਾ, ਚੱਕਰ ਕੀ ਆ?
ਚੱਕਰ ਤਾਂ ਕੋਈ ਨਹੀਂ ਬਾਈ, ਪਹਿਲਾਂ ਤਾਂ ਭਾਬੀ ਨਾਲ ਤੇਰੀ ਕੱਚੀ ਪੱਕੀ ਜਿਹੀ ਸੈਟਿੰਗ ਸੀ, ਠੀਕ ਹੈ, ਉਦੋਂ ਤੈਨੂੰ ਤਾਕਤ ਦੀ ਘੱਟ ਲੋੜ ਸੀ, ਹੁਣ ਤਾਂ ਭਾਬੀ ਨਾਲ ਤੇਰੀ ਪੱਕੀ ਸੈਟਿੰਗ ਹੋ ਗਈ, ਹੁਣ ਬਾਈ ਤੈਨੂੰ ਤਾਕਤ ਦੀ ਵੱਧ ਲੋੜ ਹੈ।
ਸਾਲਿਆ ਬੜਾ ਟੈਲੈਂਟਡ ਹੋ ਗਿਆ ਤੂੰ ਓਏ।
ਨਾਜਰ ਬਾਈ, ਸਾਰਾ ਤੁਹਾਡੀ ਸੰਗਤ ਦਾ ਅਸਰ ਹੈ।
ਬੋਧਿਆ, ਕਿਹੜੀ ਸੰਗਤ ਦੀ ਗੱਲ ਹੋ ਰਹੀ ਆ, ਮੈਨੂੰ ਵੀ ਪਤਾ ਲੱਗੇ।
ਆਓ ਸੁੰਦਰ ਬਾਈ, ਮੈਂ ਤੁਹਾਡੇ ਬਾਰੇ ਹੀ ਗੱਲ ਕਰ ਰਿਹਾ ਸੀ। ਜਾ ਬੁੱਧੇ ਕੁਰਸੀ ਲੈ ਕੇ ਆ ਸੁੰਦਰ ਬਾਈ ਵਾਸਤੇ। ਲਿਆਉਣਾ। ਹੋਰ ਸੁਣਾਓ ਫਿਰ?
ਵਧੀਆ ਵਧੀਆ
ਵਧੀਆ ਜੀ।
ਆ ਲਓ ਬਾਈ।
ਉਹਦੇ ਐ ਕਰ, ਸੁੰਦਰ ਬਾਈ ਨੂੰ ਬਦਾਮਾਂ ਵਾਲਾ ਸ਼ਰਬਤ ਲਿਆ ਕੇ ਪਿਆ, ਵਿਚਾਰੇ ਕਮਜ਼ੋਰ ਜਿਹੇ ਹੋਏ ਪਏ।
ਸ਼ਰਬਤ ਚਾਹ ਲਿਆ ਬਾਈ।
ਕਿਉਂ, ਸ਼ਰਬਤ ਮੁੱਕ ਗਿਆ? ਹੁਣੇ ਤਾਂ ਬਣਾਇਆ ਸੀ।
ਸ਼ਰਬਤ ਥੋੜਾ, ਬਾਕੀ ਰਗੜਨ ਵਾਲੀ ਪਈ ਆ। ਚਾਹ ਲਿਆਉਣਾ। ਨਾਲੇ ਪਤਾ ਕੀ ਆ ਬਾਈ, ਬਾਈ ਹੋਰੀ ਸ਼ਹਿਰੀ ਨੇ, ਇਹ ਚਾਹ ਪੀ ਕੇ ਖੁਸ਼ ਨੇ।
ਨਾ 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 ਨਾ, ਚਾਹ ਤਾਂ ਮੈਂ ਰੋਜ਼ ਪੀਣਾ, ਅੱਜ ਤਾਂ ਸ਼ਰਬਤ ਹੀ ਪੀਵਾਂਗੇ।
ਚਾਹ ਚਾਹ ਲਿਆਉਣਾ ਬਾਈ ਜੀ,
ਨਹੀਂ ਨਹੀਂ, ਅੱਜ ਸ਼ਰਬਤ ਹੀ ਪੀ ਕੇ ਜਾਣਾ।
ਕੋਈ ਗੱਲ ਨਹੀਂ ਸੁੰਦਰ ਜੀ, ਤੁਹਾਨੂੰ ਸ਼ਰਬਤ ਹੀ ਪਿਆਵਾਂਗੇ। ਜਾ ਬੋਧੇ, ਜਾ ਰਗੜ ਜਾ ਕੇ।
ਲਿਆਉਣਾ ਬਾਈ।
भूल कर भी अगर हमसे कोई भूल हो जाए तो भूल समझकर भुला देना, मगर भुलाना सिर्फ भूल को, कहीं गलती से हमें मत भुला जाना।
ਮੇਰੀ ਤਾਂ ਸਾਲੀ ਕਿਸਮਤ ਹੀ ਖਰਾਬ ਹੈ। ਸੋਚਿਆ ਸੀ ਥੋੜਾ ਜਿਹਾ ਸ਼ਰਬਤ ਪੀ ਲੂੰਗਾ, ਤਾਕਤ ਆ ਜੂਗੀ, ਭਾਬੀ ਜੀ ਨੂੰ ਹੈਂਡਲ ਕਰ ਲੂੰਗਾ। ਮੇਰਾ ਸਾਲਾ ਇਹ ਬੁੜਾ ਮੇਰਾ ਤਾਂ ਘਰ ਬਸਣ ਹੀ ਨਹੀਂ ਦਿੰਦਾ।
कहते हैं मोहब्बत में नींद उड़ जाती है। अरे कोई हमसे भी मोहब्बत करे, कमबख्त नींद बहुत आती है। ਓਏ ਹੋਏ ਹੋਏ ਹੋਏ, ਕੀ ਲਿਖ ਬੈਠਾ, ਕੀ ਲਿਖ ਬੈਠਾ।
ਨਾਜਰ ਬਾਈ, ਗੱਲ ਬਣ ਗਈ ਕਿ ਲੱਗਦਾ ਹੁਸਨ ਨੇ ਇਸ਼ਕ ਦਾ ਸਲਾਮ ਕਬੂਲ ਕਰ ਲਿਆ।
ਸੁੰਦਰ ਬਾਈ, ਤੁਹਾਡਾ ਹਰ ਤੀਰ ਟਿਕਾਣੇ ਤੇ ਲੱਗਦਾ। ਬਸ ਦੁਆ ਕਰੋ ਵੀ ਛੇਤੀ ਦੇਣੇ ਉਹ ਮੇਰੇ ਇਸ ਘਰ ਦੀ ਰਾਣੀ ਬਣ ਜਾਏ।
ਆ ਤੇਰੀ ਗੱਲ ਫਿਰ ਇੱਥੋਂ ਤੱਕ ਪਹੁੰਚ ਗਈ। ਪਰ ਯਾਰ ਤੂੰ ਤਾਂ ਗੱਦਾਰੀ ਕਰ ਗਿਆ, ਮੁਹੱਬਤ ਦੀ ਜੰਗ ਜਿੱਤ ਲਈ ਤੇ ਮੈਨੂੰ ਹਜੇ ਤੱਕ ਭਾਬੀ ਨਾਲ ਮਿਲਾਇਆ ਨਹੀਂ।
ਜ਼ਰੂਰ, ਤੁਸੀਂ ਜਦੋਂ ਚਾਹੇ ਮਿਲ ਸਕਦੇ ਹੋ ਸੁੰਦਰ ਜੀ, ਪਰ ਥੋੜਾ ਧਿਆਨ ਨਾਲ, ਕੰਟਰੋਲ ਨਾਲ। ਦੇਖਿਓ ਕਿਤੇ ਮੇਰੀ ਮਲਕਾ ਹੁਸਨ ਨੂੰ ਦੇਖ ਕੇ ਕਿਤੇ ਤੁਹਾਡੀ ਨੀਅਤ ਨਾ ਖਰਾਬ ਹੋ ਜੇ।
ਨਹੀਂ ਨਾਜਰ ਬਾਈ, ਮੇਰੀ ਨੀਤ ਨਹੀਂ ਖਰਾਬ ਹੋ ਸਕਦੀ, ਕਿਉਂਕਿ ਰੱਬ ਨੇ ਪਹਿਲਾਂ ਹੀ ਬਹੁਤ ਸੋਹਣੀ ਮੈਨੂੰ ਪਰੀ ਦੇ ਰੱਖੀ ਹੈ ਮੇਰੀ ਘਰ ਵਾਲੀ ਦੇ ਰੂਪ ਵਿੱਚ।
ਅੱਛਾ, ਫਿਰ ਤਾਂ ਬਹੁਤ ਵਧੀਆ ਗੱਲ ਹੈ।
ਓਹੋ, ਮੈਂ ਤਾਂ ਗੱਲਾਂ ਗੱਲਾਂ ਵਿੱਚ ਨਾਜਰ ਸਿੰਘ ਹੀ ਭੁੱਲ ਹੀ ਗਿਆ, ਤੁਹਾਡੀ ਰੋਟੀ ਅੱਜ ਸ਼ਾਮ ਨੂੰ ਸਾਡੇ ਘਰੇ ਆ।
ਅੱਛਾ, ਮੈਂ ਜ਼ਰੂਰ ਆਉਂਗਾ, ਨਾਲੇ ਇਸੇ ਬਹਾਨੇ ਭਾਬੀ ਜੀ ਦੇ ਦਰਸ਼ਨ ਕਰ ਲਾਂਗੇ।
ਚੰਗਾ ਨਾਜਰ ਸਿੰਘ ਜੀ, ਮੈਂ ਚੱਲਦਾ ਫਿਰ।
ਉਹ ਨਾ ਨਾ ਸੁੰਦਰ ਜੀ, ਐ ਕਿਵੇਂ ਚੱਲਦੇ ਹੋ? ਉਹ ਬੋਦਾ ਸ਼ਰਬਤ ਲੈ ਕੇ ਆਉਂਦਾ, ਪੀ ਕੇ ਜਾਇਓ।
ਨਹੀਂ ਨਹੀਂ ਨਾਜਰ ਬਾਈ, ਮੈਂ ਚੱਲਦਾ, ਮੈਂ ਜਾ ਕੇ ਰੋਟੀ ਪਾਣੀ ਦਾ ਵੀ ਇੰਤਜ਼ਾਮ ਕਰਨਾ, ਤੇ ਤੁਸੀਂ ਪੀਓ ਸ਼ਰਬਤ, ਉਹਦੀ ਤੁਹਾਨੂੰ ਜ਼ਿਆਦਾ ਲੋੜ ਆ ਕਿਉਂਕਿ ਤੁਹਾਡਾ ਨਵਾਂ ਨਵਾਂ ਚੱਕਰ ਆ। ਚੰਗਾ ਬਾਈ, ਮੈਂ ਚੱਲਦਾ ਤੇ ਸ਼ਾਮ ਨੂੰ ਜਲਦੀ ਆ ਜਾਇਓ।
ਠੀਕ ਹੈ ਜੀ, ਜਿਵੇਂ ਤੁਹਾਡੀ ਇੱਛਾ।
ਬਾਈ, ਸੁੰਦਰ ਬਾਈ ਵਗ ਗਿਆ।
ਨਾ ਸਾਲਿਆ, ਹੁਣ ਇੱਥੇ ਅੰਬ ਲੈਣਾ ਹੈ? ਤੈਨੂੰ ਕਿੰਨੇ ਚਿਰ ਤੱਕ ਇਹ ਸ਼ਰਬਤ ਲਿਆਉਣ ਲਈ? ਹੁਣ ਇਹਨੂੰ ਆਪ ਹੀ ਝੁਲਸ ਲੈ। ਮੇਰੇ ਵਾਸਤੇ ਪਾਣੀ ਗਰਮ ਕਰ। ਮੇਰੀ ਅੱਜ ਸ਼ਾਮ ਨੂੰ ਸੁੰਦਰ ਜੀ ਦੇ ਘਰੇ ਰੋਟੀ ਹੈ, ਰੋਟੀ ਖਾਣ ਜਾਣਾ।
ਬਾਈ, ਬਾਈ ਮੈਂ ਵੀ ਚੱਲਾਂ।
ਮੂੰਹ ਬੰਦ ਰੱਖ ਓਏ, ਸਾਲਾ ਜਾਣਦਾ।
ਸਰਬਤ ਪੀ ਕੇ ਸਵਾਦ ਹੀ ਆ ਗਿਆ। ਮਿਸਰੀ ਭਾਬੀ, ਆ ਰਿਹਾ ਤੇਰਾ ਮੋਤੀ ਚੂਰ ਦਾ ਲੱਡੂ।